ਦੇ ਚੋਣ ਦੇ ਨਤੀਜੇ ਆ ਰਹੇ ਆ ਕੱਲ੍ਹ।
ਦੇਖੋ, ਕੱਲ੍ਹ ਨੂੰ ਨਤੀਜੇ ਆਉਣੇ ਨੇ। ਸਾਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਹੈ ਕਿ ਸਾਡੇ ਜੋ ਉਮੀਦਵਾਰ ਮਨਦੀਪ ਸਿੰਘ ਨੂੰ ਬਹੁਤ ਵੱਡੀ ਜਿਹੜੀ ਹੈ ਜਿੱਤ ਪ੍ਰਾਪਤ ਹੋਏਗੀ। ਲੋਕਾਂ ਨੇ ਅੰਦਰ ਖਾਤੇ ਇਹ ਭਾਵਨਾ ਸੀ ਲੋਕਾਂ ਦੇ ਮਨ ਵਿੱਚ ਵੀ ਅਸੀਂ ਪੰਥਕ ਉਮੀਦਵਾਰ ਨੂੰ ਜਿਤਾਉਣਾ, ਤੇ ਜਿਹੜੇ ਉਮੀਦਵਾਰ ਸੀ ਉਹਨਾਂ 'ਚ ਇੱਕੋ ਹੀ ਇੱਕ ਪੰਥਕ ਸੋਚ ਵਾਲਾ ਇੱਕੋ ਹੀ ਉਮੀਦਵਾਰ ਸੀ, ਉਹ ਸੀ ਭਾਈ ਮਨਦੀਪ ਸਿੰਘ। ਤੇ ਬਾਕੀ ਅਕਾਲੀ ਦਲ ਜਾਂ ਹੋਰ ਬਾਦਲ ਵਾਲੇ ਉਹ ਕਹੀ ਜਾਂਦੇ ਨੇ, ਪਰ ਉਹਨਾਂ 'ਚ ਪੰਥਕ ਵਾਲੀ ਗੱਲ ਤਾਂ ਹੈ ਨਹੀਂ, ਨਾ ਉਹਨਾਂ ਦੀ ਸੋਚ ਹੈ, ਨਾ ਉਹਨਾਂ ਦੀ ਵਿਚਾਰਧਾਰਾ ਹੈ। ਉਹਦਾ ਮੌਕਾ ਪ੍ਰਸਤ ਸਾਰੇ ਇਕੱਠੇ ਹੋਏ, ਗੈਂਗਸਟਰ ਦੀ ਨੂੰ ਇਹਨਾਂ ਨੇ ਟਿਕਟ ਦਿੱਤੀ, ਉਹਨੇ ਅੱਗੇ ਆਪਦੀ ਸੱਸ ਨੂੰ ਲੜਾਇਆ, ਚਲੋ ਜਿਹਨੂੰ ਵੀ ਟਿਕਟ ਤਾਂ ਇਹਨਾਂ ਨੇ ਬਾਂਸ ਨੂੰ ਜਿਹੜਾ ਹੈ ਬਾਠ ਨੂੰ ਦਿੱਤੀ ਸੀ। ਤੇ ਲੋਕ ਕਿਉਂਕਿ ਉੱਥੋਂ ਦੇ ਦੁਖੀ ਨੇ, ਲੋਕ ਨਸ਼ਿਆਂ ਤੋਂ ਤੇ ਗੈਂਗਸਟਰਵਾਦ ਤੋਂ ਇੰਨੀ ਬੁਰੀ ਤਰ੍ਹਾਂ ਪ੍ਰਭਾਵਿਤ ਨੇ ਕਿ ਉਹ ਚੰਗੇ ਇੱਕ ਉਹ ਐਸੇ ਵਿਅਕਤੀ ਨੂੰ ਲਿਆਉਣਾ ਚਾਹੁੰਦੇ ਨੇ ਜਿਹੜਾ ਇਹਨਾਂ ਦੋਨਾਂ ਚੀਜ਼ਾਂ ਤੋਂ ਦੂਰ ਵੀ ਹੋਵੇ ਤੇ ਇਹਨਾਂ ਦੇ ਖਿਲਾਫ ਲੜਾਈ ਲੜਨ ਦੀ ਵੀ ਸਮਰੱਥਾ ਰੱਖਦਾ ਹੋਵੇ।